ਉਸ ਸਮੇਂ ਡੰਗਰ ਚਾਰਦੇ ਚਾਰਦੇ ਨਾ ਮਹਾਂਪੁਰਸ਼ ਸੁੱਤੇ ਪਏ ਸਨ। ਡੰਗਰ ਚਾਰਨ ਗਏ, ਦਰਖਤ ਹੇਠਾਂ ਸੁੱਤੇ ਪਏ ਸੀ। ਕੋਈ ਮਹਾਂਪੁਰਖ ਆਏ, ਉਹਨਾਂ ਨੇ ਆ ਕੇ ਜਦੋਂ ਸੰਤਾਂ ਦੇ ਚਰਨ ਵੇਖੇ ਤੇ ਮਹਾਂਪੁਰਸ਼ਾਂ ਦੇ ਚਰਨ ਵਿੱਚ, ਸੱਜੇ ਚਰਨ ਵਿੱਚ ਸਾਧ ਸੰਗਤ ਜੀ ਪਦਮ ਸੀ, ਪਦਮ ਸੰਤ ਮਹਾਰਾਜ ਅਤਰ ਸਿੰਘ ਜੀਆਂ ਦੇ। ਉਹਨਾਂ ਦੇ ਚਰਨਾਂ ਵਿੱਚ ਸਾਧ ਸੰਗਤ ਜੀ ਪਦਮ ਸੀ। ਤੇ ਸਾਧੂ ਨੇ, ਮਹਾਂਪੁਰਖ ਨੇ ਜਦੋਂ ਵੇਖਿਆ, ਵੇਖ ਕੇ ਆਖਿਆ, ਇਹ ਜਿਹੜਾ ਬੱਚਾ ਸੁੱਤਾ ਪਿਆ ਹੈ ਨਾ, ਜਿਹੜਾ ਬਾਲਕ, ਇਹਦੇ ਤੇ ਐਸੀ ਕਿਰਪਾ ਹੋਏਗੀ, ਦੀਨ ਦੁਨੀਆ ਦੇ ਰਾਜੇ ਵੀ ਇਹਦੇ ਅੱਗੇ ਝੁਕਿਆ ਕਰਨਗੇ। ਆਖੋ ਸਤਨਾਮ। ਸਾਧੂ ਇਹ ਵਚਨ ਕਹਿ ਕੇ ਤੁਰ ਗਿਆ। ਸਾਧ ਸੰਗਤ ਜੀ, ਜਦੋਂ ਮਹਾਂਪੁਰਸ਼ ਜਾਗੇ, ਬਖਤਾਵਰ ਸਿੰਘ ਆਖਿਆ, ਆਖਣ ਲੱਗਿਆ, ਆਤਰ ਸਿਆਂ, ਇੱਕ ਮਹਾਂਪੁਰਖ ਕੋਈ ਸਾਧੂ ਆਏ ਸੀ, ਬਚਨ ਕਹਿ ਕੇ ਗਏ ਆ। ਮਹਾਂਪੁਰਸ਼ ਹੱਸ ਪਏ ਔਰ ਬਖਤਾਵਰ ਸਿੰਘ ਆਖਣ ਲੱਗਿਆ, ਆਤਰ ਸਿਆਂ, ਜਦੋਂ ਤੂੰ ਸਾਧੂ ਬਣ ਗਿਆ ਨਾ, ਤੇਰੀ ਚੜ੍ਹਾਈ ਹੋ ਗਈ, ਕਿਉਂਕਿ ਇੱਕ ਮਹਾਂਪੁਰਖ ਕਹਿ ਕੇ ਗਏ ਆ। ਵੇਖੋ, ਇੰਨਾ ਭਰੋਸਾ ਹੁੰਦਾ ਪਿਆਰਿਓ ਵਚਨਾਂ ਤੇ ਕਈਆਂ ਨੂੰ। ਕਈ ਕਹਿਣਗੇ ਆ ਇਹਦੇ ਕਹਿਣ ਤੇ ਕੀ ਬਣਨਾ, ਐਵੇਂ ਫਿਰਦੇ ਆ ਸਾਧ ਭਕਾਈ ਮਾਰਦੇ, ਕਈਆਂ ਨੇ ਇਹ ਕਹਿਣਾ। ਪਰ ਉਹਦੇ ਮਨ 'ਚ ਭਰੋਸਾ ਸੀ। ਉਹ ਆਖਣ ਲੱਗੇ, ਅਤਰ ਸਿਆਂ, ਜਦੋਂ ਤੂੰ ਸਾਧੂ ਬਣ ਗਿਆ ਨਾ ਤੇ ਵੱਡੇ ਵੱਡੇ ਰਾਜੇ ਮਹਾਰਾਜੇ ਤੇਰੀ ਸ਼ਾਨੀ ਭਰਨ ਲੱਗੇ, ਉਦੋਂ ਕਿਤੇ ਤੂੰ ਮੈਨੂੰ ਭੁੱਲ ਨਾ ਜਾਈਂ। ਆਖੋ ਸਤਨਾਮ। ਮਹਾਂਪੁਰਖ ਆਖਣ ਲੱਗੇ, ਜੇ ਸਤਿਗੁਰ ਦੀ ਕਿਰਪਾ ਹੋਈ ਨਾ, ਰੱਬ ਦੇ ਪਿਆਰ ਵਿੱਚ ਰੰਗੇ ਗਏ ਬਖਤਾਵਰ ਸਿਆਂ, ਮੈਂ ਤੈਨੂੰ ਵੀ ਨਾਲ ਹੀ ਲੈ ਕੇ ਜਾਵਾਂਗਾ ਫਿਰ। ਸਾਧ ਸੰਗਤ ਜੀ, ਫਿਰ ਮਹਾਂਪੁਰਸ਼ਾਂ ਨੇ ਬਹੁਤ ਤਪੱਸਿਆ ਕੀਤੀ। ਹਜੂਰ ਸਾਹਿਬ ਗਏ ਮਹਾਂਪੁਰਸ਼, ਉੱਥੇ ਸਾਧ ਸੰਗਤ ਜੀ ਗੋਦਾਵਰੀ ਨਦੀ ਦੇ ਕੰਢੇ ਤੇ ਮਹਾਂਪੁਰਸ਼ਾਂ ਨੇ ਤਪੱਸਿਆ ਕੀਤੀ। ਪਤਾ ਕਿੰਨੀ ਤਪੱਸਿਆ ਕੀਤੀ ਖਾਲਸਾ ਜੀ? ਆਪਾਂ ਤੋਂ ਖਾਲਸਾ ਜੀ ਘੰਟਾ ਡੇਢ ਘੰਟਾ ਚੌਂਕੜਾ ਲਾ ਕੇ ਨਹੀਂ ਬੈਠਿਆ ਜਾਂਦਾ, ਗੋਡੇ ਦੁਖਣ ਲੱਗ ਜਾਂਦੇ ਆ। ਪਰ ਮਹਾਂਪੁਰਸ਼ਾਂ ਨੇ ਇੰਨੀ ਤਪੱਸਿਆ ਕਰਨੀ, ਰੋੜੀਆਂ ਦੀ ਇੱਕ ਮੁੱਠੀ ਭਰ ਲੈਣੀ ਖਾਲਸਾ ਜੀ। ਮੁੱਠੀ ਭਰ ਕੇ ਚੌਂਕੜਾ ਲਾ ਕੇ ਕੋਲ ਐ ਰੱਖ ਲੈਣੀ। ਇੱਕ ਪਾਠ ਜਪਜੀ ਸਾਹਿਬ ਦਾ ਮਹਾਂਪੁਰਖਾਂ ਨੇ ਕਰਨਾ, ਇੱਕ ਰੋੜੀ ਚੁੱਕਣੀ ਤੇ ਨਦੀ 'ਚ ਸੁੱਟ ਦੇਣੀ। ਫਿਰ ਦੂਜਾ ਪਾਠ ਕਰਨਾ, ਦੂਜੀ ਰੋੜੀ ਚੁੱਕਣੀ ਸੁੱਟ ਦੇਣੀ, ਤੀਜਾ ਪਾਠ ਕਰਨਾ, ਤੀਜੀ ਰੋੜੀ ਚੁੱਕਣੀ ਸੁੱਟ ਦੇਣੀ। ਇੱਕ ਮੁੱਠੀ ਵਿੱਚ ਕਿੰਨੀਆਂ ਰੋੜੀਆਂ ਆ ਜਾਂਦੀਆਂ ਤੁਸੀਂ ਅੰਦਾਜ਼ਾ ਲਾਓ। ਜਦੋਂ ਸਾਰੀਆਂ ਰੋੜੀਆਂ ਮੁੱਕ ਜਾਂਦੀਆਂ, ਭਾਵ ਇੰਨੇ ਜਪਜੀ ਸਾਹਿਬ ਦੇ ਪਾਠ ਹੋ ਜਾਣੇ, ਫੇਰ ਕਿਤੇ ਜਾ ਕੇ ਮਹਾਂਪੁਰਸ਼ਾਂ ਨੇ ਕੁਝ ਛਕਣਾ, ਮੂੰਹ ਜੂਠਾ ਕਰਨਾ। ਆਖੋ ਸਤਨਾਮ। ਸਾਧ ਸੰਗਤ ਜੀ, ਕਿਸੇ ਵਿਦਵਾਨ ਪੁਰਸ਼ ਨੇ ਵੇਖੋ ਕਿੰਨਾ ਸੋਹਣਾ ਵਚਨ ਲਿਖਿਆ ਹੈ। ਉਹ ਬੂਟਾ ਫੇਰ ਬਣਦਾ ਬਈ ਫਲ ਦੇਣ ਵਾਲਾ, ਬੂਟਾ ਫੇਰ ਬਣਦਾ ਫਲ ਦੇਣ ਵਾਲਾ, ਬੂਟਾ ਫੇਰ ਬਣਦਾ ਫਲ ਦੇਣ ਵਾਲਾ,
ਫੇਰ ਬਣਦਾ
ਵਾਹ ਬਈ ਵਾਹ।
ਫੇਰ ਬਣਦਾ ਫਲ ਦੇਣ ਵਾਲਾ।
ਸੰਗਤ ਜੀ, ਤੁਸੀਂ ਆਪਣੇ ਘਰਾਂ ਵਿੱਚ ਪੌਦੇ ਲਾਉਂਦੇ ਹੋ, ਬੂਟੇ ਲਾਉਂਦੇ ਹੋ, ਫਲਦਾਰ ਬੂਟਾ ਘਰਾਂ ਵਿੱਚ ਲਾਉਣਾ ਚਾਹੀਦਾ, ਲਾਇਆ ਕਰੋ ਸਾਰੇ। ਸੰਗਤ ਜੀ, ਫਲਦਾਰ ਬੂਟਾ ਘਰਾਂ ਵਿੱਚ ਕਿਸੇ ਨੇ ਲਾਇਆ, ਉਹ ਬੂਟਾ ਫਲ ਦਿੰਦਾ ਜਦੋਂ ਸੰਗਤ ਜੀ, ਫਿਰ ਉਦੋਂ ਮਾਲਕ ਨੂੰ ਚਾਅ ਚੜ੍ਹਦਾ ਕਿ ਬੂਟਾ ਲਾਇਆ ਸੀ, ਫਲ ਬਹੁਤ ਮਿੱਠਾ ਹੈ, ਬੜਾ ਪਿਆਰਾ ਫਲ ਹੈ, ਬੜਾ ਭਰਪੂਰ ਫਲ ਹੈ। ਪਰ ਸੰਗਤ ਜੀ, ਉਹ ਬੂਟਾ ਬਣਦਾ ਫਲ ਦੇਣ ਵਾਲਾ, ਪਰ ਬਣਦਾ ਕਦੋਂ ਹੈ? ਸਾਧ ਸੰਗਤ ਜੀ, ਇੱਕ ਅੱਧ ਮਿੰਟ ਵਿੱਚ ਨਹੀਂ ਬਣਦਾ, ਸਮਾਂ ਵੀ ਲੱਗਦਾ, ਮਿਹਨਤ ਵੀ ਕਰਨੀ ਪੈਂਦੀ, ਤੇ ਵੱਡੀ ਗੱਲ ਖਾਲਸਾ ਜੀ ਕੁਰਬਾਨੀ ਕਰਨੀ ਪੈਂਦੀ। ਸਾਧ ਸੰਗਤ ਜੀ, ਕੁਰਬਾਨੀ, ਕੁਰਬਾਨੀ ਕਾਹਦੀ? ਮਿਹਨਤ ਕਰਨੀ ਪੈਂਦੀ ਖਾਲਸਾ ਜੀ, ਪਾਣੀ ਪਾਉਣਾ ਪੈਂਦਾ, ਗੋਡੀ ਕਰਨੀ ਪੈਂਦੀ, ਵਿੱਚ ਰੇਹ ਆਦਿਕ ਪਾਉਣੀ ਪੈਂਦੀ। ਸਮਾਂ ਲੱਗਦਾ, ਕਿਸੇ ਨੂੰ ਦੋ ਸਾਲ, ਕਿਸੇ ਨੂੰ ਤਿੰਨ, ਪੰਜ, ਸੱਤ, ਦਸ, ਵੀਹ ਸਾਲ ਵੀ ਲੱਗ ਜਾਂਦੇ ਨੇ। ਤੇ ਕੁਰਬਾਨੀ ਕਾਹਦੀ ਖਾਲਸਾ ਜੀ? ਕੁਰਬਾਨੀ ਕਰਨੀ ਪੈਂਦੀ, ਮਿਹਨਤ ਕਰਦਾ ਗੁਰਮੁਖੋ ਮਾਲਕ, ਸਮਾਂ ਲੱਗਦਾ ਮਾਲਕ ਨੂੰ, ਪਰ ਕੁਰਬਾਨੀ ਕਰਨੀ ਪੈਂਦੀ ਪੌਦੇ ਨੂੰ, ਆਪ ਨੂੰ, ਬੂਟੇ ਨੂੰ ਕਰਨੀ ਪੈਂਦੀ। ਉਹ ਕਿਵੇਂ? ਸਾਧ ਸੰਗਤ ਜੀ, ਜਿਹੜਾ ਬੀਜ ਬੀਜਿਆ ਧਰਤੀ ਦੇ ਵਿੱਚ, ਉਹ ਬੀਜ ਆਪਣੇ ਆਪ ਨੂੰ ਪਹਿਲਾਂ ਧਰਤੀ ਦੇ ਅੰਦਰ ਗਾਲ ਲੈਂਦਾ ਬੀਜ। ਸਾਧ ਸੰਗਤ ਜੀ, ਜੇ ਕਿਤੇ ਤੁਸੀਂ ਬੀਜ ਬੀਜਿਆ ਹੋਵੇ ਨਾ, ਉਹ ਬੀਜ ਫੁੱਟੇ ਨਾ, ਤੁਸੀਂ ਉੱਥੋਂ ਮਿੱਟੀ ਪੁੱਟ ਕੇ ਵੇਖ ਲੈਣਾ ਉਂਗਲ ਨਾਲ। ਸਾਧ ਸੰਗਤ ਜੀ, ਜਦੋਂ ਵੇਖੋਗੇ ਇੱਕ ਚੀਜ਼ ਪਤਾ ਲੱਗੇਗੀ, ਜਿਹੜਾ ਬੀਜ ਸਾਬਤ ਪਿਆ ਧਰਤੀ ਵਿੱਚ ਉਹ ਗਲਿਆ ਨਹੀਂ, ਜਿਹੜਾ ਬੀਜ ਗਲਦਾ ਨਹੀਂ ਉਹ ਫੁੱਟਦਾ ਨਹੀਂ। ਸੰਗਤ ਜੀ, ਫੁੱਟਣ ਵਾਸਤੇ ਜ਼ਰੂਰੀ ਕੁਰਬਾਨੀ ਕਰਨੀ ਪੈਂਦੀ, ਬੀਜ ਆਪਣੇ ਆਪ ਨੂੰ ਗਾਲਦਾ। ਪਹਿਲਾਂ ਆਖੋ ਸਤਨਾਮ
ਵਾਹਿਗੁਰੂ।
ਉਹ ਬੂਟਾ ਫੇਰ ਬਣਦਾ ਬਈ ਫਲ ਦੇਣ ਵਾਲਾ, ਬੂਟਾ ਫੇਰ ਬਣਦਾ ਫਲ ਦੇਣ ਵਾਲਾ, ਬੂਟਾ ਫੇਰ ਬਣਦਾ
ਫਲ ਦੇਣ ਵਾਲਾ, ਉਹ ਫੇਰ ਬਣਦਾ ਫਲ ਦੇਣ ਵਾਲਾ, ਫੇਰ ਬਣਦਾ ਫਲ ਦੇਣ ਵਾਲਾ, ਬੂਟਾ ਫੇਰ ਬਣਦਾ ਫਲ ਦੇਣ ਵਾਲਾ।
ਬੀਜ ਧਰਤ ਦੇ ਅੰਦਰ ਗਲ ਜਾਏ ਪਹਿਲਾਂ, ਬੀਜ ਧਰਤ ਦੇ ਅੰਦਰ ਗਲ ਜਾਏ ਪਹਿਲਾਂ, ਬੀਜ ਧਰਤ ਦੇ ਅੰਦਰ ਗਲ
ਜਾਏ ਪਹਿਲਾਂ,
ਬੀਜ
ਦੇ ਅੰਦਰ
ਗਲ ਜਾਏ ਪਹਿਲਾਂ ਬੀਜ,
ਧਰਤ ਦੇ ਅੰਦਰ ਗਲ ਜਾਏ ਪਹਿਲਾਂ,
ਪਹਿਲਾਂ ਗਲਣਾ ਪੈਂਦਾ।
ਅੰਦਰ ਗਲ ਜਾਏ ਪਹਿਲਾਂ।
ਚਿੱਟੀ ਪੱਗ ਸੁਹਾਵਦੀ ਸੀਸ ਉੱਤੇ, ਸੋਹਣੀ ਪੱਗ ਸੁਹਾਵਦੀ ਸੀਸ ਉੱਤੇ, ਸੋਹਣੀ ਪੱਗ।
ਸੁਹਾਵਦੀ ਸੀਸ ਉੱਤੇ, ਸੋਹਣੀ ਪੱਗ ਸੁਹਾਵਦੀ ਸੀਸ ਉੱਤੇ, ਸੋਹਣੀ ਪੱਗ ਸੁਹਾਵਦੀ ਸੀਸ ਉੱਤੇ, ਪੱਗ ਸੁਹਾਵਦੀ ਸੀਸ ਉੱਤੇ।
ਸਾਰੇ ਬੋਲੋ ਵੇ। ਕਿਸੇ ਨੇ ਪੱਗ ਨੂੰ ਪੁੱਛਿਆ, ਤੂੰ ਹੈ ਤੇ ਕੱਪੜੇ ਦਾ ਟੁਕੜਾ ਹੀ, ਪਰ ਜਿਹੜਾ ਸਿਰ ਤੇ ਬੰਨ ਲੈਂਦਾ ਸਰਦਾਰ ਕਹਾਉਂਦਾ। ਪੱਗੇ ਦਸਤਾਰੇ ਹੈ ਤਾਂ ਕੱਪੜੇ ਦਾ ਟੁਕੜਾ, ਪਰ ਸਿਰ ਤੇ ਜਦੋਂ ਕੋਈ ਬੰਨ ਲੈਂਦਾ ਤੇ ਸਰਦਾਰ ਬਣ ਜਾਂਦਾ। ਇੰਨਾ ਮਾਨ, ਇੰਨਾ ਸਤਿਕਾਰ ਤੈਨੂੰ ਕਿਵੇਂ ਮਿਲਿਆ? ਫਿਰ ਪੱਗ ਨੇ ਆਖਿਆ, ਸੋਹਣੀ ਪੱਗ ਸੁਹਾਵਦੀ ਸੀਸ ਉੱਤੇ, ਪਰ ਕੁਰਬਾਨੀ ਕੀ ਕੀਤੀ? ਧੋਬੀ ਪਟੜਿਆਂ ਨਾਲ ਪਟ ਕਾਏ ਪਹਿਲਾਂ, ਧੋਬੀ ਪਟੜਿਆਂ ਨਾਲ ਪਟ ਕਾਏ ਪਹਿਲਾਂ, ਧੋਬੀ ਪਟੜਿਆਂ
ਨਾਲ ਪੜ ਕਾਏ ਪਹਿਲਾਂ,
ਦੱਬ ਦੱਬ ਕੇ ਮਾਰਦਾ ਧੋਬੀ।
ਨਾਲ ਪੜ ਕਾਏ ਪਹਿਲਾਂ, ਪਟੜਿਆਂ ਨਾਲ ਪੜ ਕਾਏ ਪਹਿਲਾਂ, ਧੋਬੀ ਪਟੜਿਆਂ ਨਾਲ ਪੜ ਕਾਏ ਪਹਿਲਾਂ।
ਉਹ ਕੰਘੀ ਸੈਰ ਕਰਦੀ ਕੇਸਾਂ ਸੋਹਣਿਆਂ ਦਾ, ਕੰਘੀ ਸੈਰ ਕਰਦੀ ਕੇਸਾਂ ਸੋਹਣਿਆਂ ਦਾ, ਕੰਘੀ ਸੈਰ ਕਰਦੀ ਬਈ ਕੇਸਾਂ,
ਸੋਹਣਿਆਂ ਦਾ
ਕੰਘੀ ਸੈਰ ਕਰਦੀ ਕੇਸਾਂ ਸੋਹਣਿਆਂ ਦਾ। ਸਾਧ ਸੰਗਤ ਜੀ, ਕੇਸ ਗੁਰਸਿੱਖ ਦਾ ਸਭ ਤੋਂ ਪਿਆਰਾ ਤੇ ਸਭ ਤੋਂ ਮਹੱਤਵਪੂਰਨ ਕਕਾਰ ਹੈ। ਖਾਲਸਾ ਜੀ, ਕੇਸਾਂ ਨੂੰ ਗੁਰੂ ਦੇ ਸਮਾਨ ਸਮਝਣਾ ਇਹ ਗੁਰੂ ਘਰ ਦੀ ਮਰਜ਼ਾਦਾ ਕਹਿੰਦੀ ਆ। ਕਿਰਪਾਨ ਗੁਰੂ ਦੇ ਸਮਾਨ ਨਹੀਂ, ਕਛਹਿਰਾ ਗੁਰੂ ਦੇ ਸਮਾਨ ਨਹੀਂ, ਸਾਧ ਸੰਗਤ ਜੀ ਕੜਾ ਗੁਰੂ ਦੇ ਸਮਾਨ ਨਹੀਂ, ਕੰਘਾ ਗੁਰੂ ਦੇ ਸਮਾਨ ਨਹੀਂ, ਪਰ ਕਹਿੰਦੇ ਕੇਸ ਗੁਰੂ ਦੇ, ਬੋਲੋ ਜੀ, ਕੇਸ ਗੁਰੂ ਦੇ ਸਮਾਨ ਹਨ। ਕੇਸ ਇੰਨਾ ਉੱਚਾ ਸਤਿਕਾਰ, ਪਰ ਕਹਿੰਦੇ ਕੰਘਾ ਕੇਸਾਂ ਦੇ ਵੀ ਉੱਪਰ ਦੀ ਰਹਿੰਦਾ। ਪਿਆਰਿਓ, ਕਿਸੇ ਨੇ ਕੰਘੀ ਨੂੰ ਪੁੱਛਿਆ, ਕੰਘੇ ਨੂੰ ਪੁੱਛਿਆ, ਤੈਨੂੰ ਇੰਨਾ ਮਾਨ ਕਿਵੇਂ ਮਿਲਿਆ?
ਕੰਘੀ ਸੈਰ ਕਰਦੀ ਕੇਸਾਂ ਕਾਲਿਆਂ ਦਾ। ਫਿਰ ਕੰਘੇ ਨੇ ਆਖਿਆ, ਮੈਨੂੰ ਮਾਨ ਐਵੇਂ ਨਹੀਂ ਮਿਲਿਆ, ਜਿਹੜਾ ਸਤਕਾਰ ਐਵੇਂ ਨਹੀਂ ਮਿਲਿਆ, ਮੈਂ ਆਪਣਾ ਸਰੀਰ ਚਿਰਵਾਇਆ, ਮੇਰੇ ਸਰੀਰ ਤੇ ਆਰੀਆਂ ਚੱਲੀਆਂ, ਮੇਰੇ ਵਿੱਚ ਦੰਦੇ ਪਏ, ਫੇਰ ਕਿਤੇ ਜਾ ਕੇ ਗੁਰਸਿੱਖ ਦੇ ਕੇਸਾਂ ਦਾ ਸ਼ਿੰਗਾਰ ਮੈਂ ਬਣਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਕੰਘੀ ਸੈਰ ਕਰਦੀ ਕੇਸਾਂ ਕਾਲਿਆਂ ਦਾ, ਕੰਘੀ ਸੈਰ ਕਰਦੀ ਕੇਸਾਂ ਸੋਹਣਿਆਂ ਦਾ, ਕੰਘੀ ਸੈਰ ਕਰਦੀ।
ਉਹ ਕੰਘੀ ਸੈਰ ਕਰਦੀ ਕੇਸਾਂ ਕਾਲਿਆਂ ਦਾ, ਉਹ ਕੰਘੀ ਸੈਰ ਕਰਦੀ ਕੇਸਾਂ ਕਾਲਿਆਂ ਦਾ, ਸੈਰ ਕਰਦੀ ਕੇਸਾਂ ਕਾਲਿਆਂ,
ਵਾਹ ਬਈ ਵਾਹ, ਕੇਸਾਂ ਸੋਹਣਿਆਂ ਦਾ ਕੰਘੀ।
ਉਹ ਸੈਰ ਕਰਦੀ ਕੇਸਾਂ ਸੋਹਣਿਆਂ ਦਾ।
ਤਨ ਆਰਿਆਂ ਨਾਲ ਚਿਰਵਾਏ ਪਹਿਲਾਂ, ਤਨ ਆਰਿਆਂ ਨਾਲ ਚਿਰਵਾਏ ਪਹਿਲਾਂ, ਤਨ ਆਰਿਆਂ।
ਉਹ ਆਰਿਆਂ ਨਾਲ ਚਿਰਵਾਏ ਪਹਿਲਾਂ, ਉਹ ਤਨ ਆਰਿਆਂ ਨਾਲ ਚਿਰਵਾਏ ਪਹਿਲਾਂ, ਆਰਿਆਂ ਨਾਲ ਚਿਰਵਾਏ ਪਹਿਲਾਂ, ਉਹ ਤਨ ਆਰਿਆਂ ਨਾਲ ਚਿਰਵਾਏ ਪਹਿਲਾਂ।
ਵਿਦਵਾਨ ਪੁਰਸ਼ ਲਿਖਾਰੀ ਲਿਖਦੇ ਸੰਤ ਮਹਾਰਾਜ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਵਰਗੇ ਮਹਾਂਪੁਰਸ਼ਾਂ ਦੀ ਸੋਭਾ ਵਿੱਚ, ਐ ਦੁਨੀਆ ਦੇ ਲੋਕੋ, ਕਿਸੇ ਸਾਧੂ ਮਹਾਤਮਾ ਮਹਾਂਪੁਰਸ਼ਾਂ ਦੀ ਪੂਜਾ ਹੁੰਦੀ ਹੈ, ਉਹਨਾਂ ਦਾ ਸਤਿਕਾਰ ਹੁੰਦਾ। ਜੇ ਸਤਿਕਾਰ ਹੁੰਦਾ ਤੇ ਕਿਉਂ ਹੁੰਦਾ, ਕਾਰਨ ਕੀ ਹੈ ਪਿਆਰਿਓ? ਆਓ ਮਿਲ ਕੇ ਪੜ੍ਹੋ। ਥੋੜੇ ਸਮੇਂ ਵਿੱਚ ਫਿਰ ਸਮਾਪਤੀ, ਆਪਣਾ ਸਮਾਂ ਹੋਣ ਵਾਲਾ ਹੈ, ਕਿਉਂਕਿ ਸਮੇਂ ਦੀ ਹੱਦ ਅੰਦਰ ਰਹਿਣਾ ਚਾਹੀਦਾ। ਇਸ ਕਰਕੇ ਸੰਗਤ ਜੀ, ਰੱਬ ਦੇ ਪਿਆਰਿਆਂ ਦਾ ਸਤਿਕਾਰ, ਸਾਧੂ ਸੰਤ ਦੀ ਮਾਨਤਾ ਫੇਰ ਹੁੰਦੀ। ਆਪਾਂ ਕਹਿੰਦੇ ਹਾਂ ਫਲਾਣੇ ਸੰਤ ਦੀ ਮਾਨਤਾ ਬਹੁਤ ਹੈ, ਫਲਾਣੇ ਸੰਤ ਦੀ ਚੜ੍ਹਾਈ ਬਹੁਤ ਆ, ਉਹਦਾ ਸਤਿਕਾਰ ਬਹੁਤ ਹੈ। ਜੇ ਚੜ੍ਹਾਈ ਸਤਿਕਾਰ ਜੇ ਮਾਨਤਾ ਹੁੰਦੀ ਤੇ ਗੁਰਮੁਖ ਹੁੰਦੀ ਕਿਵੇਂ? ਸਾਧੂ ਸੰਤ ਦੀ ਮਾਨਤਾ ਫੇਰ ਹੋਵੇ, ਸਾਧੂ ਸੰਤ ਦੀ ਮਾਨਤਾ ਫੇਰ ਹੋਵੇ, ਸਾਧੂ ਸੰਤ
ਸੰਤ ਦੀ ਮਾਨਤਾ ਫੇਰ ਹੋਵੇ, ਉਹ ਸੰਤ ਦੀ ਮਾਨਤਾ ਫੇਰ ਹੋਵੇ, ਸੰਤ ਦੀ ਮਾਨਤਾ ਫੇਰ ਹੋਵੇ, ਸਾਧੂ ਸੰਤ ਦੀ ਮਾਨਤਾ ਫੇਰ ਹੋਵੇ।
ਕਰੇ ਜੋ ਤਨ, ਗੱਲ ਇੱਥੇ ਮੁੱਕਣੀ ਹੈ ਪਿਆਰਿਓ। ਜਿਹੜਾ ਤਪੱਸਿਆ ਕਰਦਾ, ਜਿਹੜਾ ਤਨ ਕਰਦਾ, ਆਪਣੇ ਸਰੀਰ ਨੂੰ ਮਿੱਟੀ ਵਾਂਗੂ ਖੇਹ ਬਣਾ ਦਿੰਦਾ ਪਿਆਰਿਓ। ਤਨ ਗਾਲਣਾ ਪੈਂਦਾ, ਤਕਲੀਫਾਂ ਝੱਲਣੀਆਂ ਪੈਂਦੀਆਂ, ਤਪੱਸਿਆ ਕਰਨੀ ਪੈਂਦੀ, ਬੰਦਗੀ ਕਰਨੀ ਪੈਂਦੀ, ਨਿਮਰਤਾ ਧਾਰਨੀ ਪੈਂਦੀ, ਫੇਰ ਕਿਤੇ ਜਾ ਕੇ ਕਿਸੇ ਸਾਧੂ ਮਹਾਤਮਾ ਦੀ ਮਾਨਤਾ ਹੁੰਦੀ ਹੈ। ਸਾਧੂ ਸੰਤ ਦੀ ਮਾਨਤਾ ਫੇਰ ਹੁੰਦੀ, ਸਾਧੂ ਸੰਤ ਦੀ ਮਾਨਤਾ ਫੇਰ ਹੋਵੇ, ਸਾਧੂ
ਸੰਤ ਦੀ ਮਾਨਤਾ ਫੇਰ ਹੋਵੇ, ਸਾਧੂ ਸੰਤ ਦੀ ਮਾਨਤਾ
ਫੇਰ ਹੋਵੇ, ਸਾਧੂ ਸੰਤ ਦੀ
ਮਾਨਤਾ ਫੇਰ ਹੋਵੇ, ਸਾਧੂ ਸੰਤ ਦੀ ਮਾਨਤਾ ਫੇਰ ਹੋਵੇ।
ਕਰੇ ਤਪ ਜੋ ਤਨ ਗਲਵਾਏ ਪਹਿਲਾਂ, ਕਰੇ ਤਪ ਜੋ ਤਨ ਗਲਵਾਏ ਪਹਿਲਾਂ, ਕਰੇ ਤਪ ਜੋ ਕਰੇ ਤਪ ਜੋ ਤਨ ਗਲਵਾਏ ਪਹਿਲਾਂ, ਕਰੇ
ਆਪ ਜੋ ਤਨ ਗਲਵਾਏ ਪਹਿਲਾਂ, ਕਦੇ ਆਪ
ਬੂਟਾ ਫੇਰ ਬਣਦਾ ਬਈ ਫਲ ਦੇਣ ਵਾਲਾ, ਬੀਜ ਧਰਤ ਦੇ ਅੰਦਰ ਗਲ ਜਾਏ ਪਹਿਲਾਂ, ਬੂਟਾ ਫੇਰ
ਬਣਦਾ ਬੀਜ ਦੇਣ ਵਾਲਾ,
ਬੀਜ
ਗਲਾਏ ਪਹਿਲਾਂ, ਫੇਰ ਬਣਦਾ
ਦੇਣ ਵਾਲਾ ਬੀਜ
ਧਰਤ ਦੇ ਅੰਦਰ ਗਲਾਏ ਪਹਿਲਾਂ।
ਮਹਾਪੁਰਸ਼ਾਂ ਨੇ ਤਪੱਸਿਆ ਕੀਤੀ ਸੰਗਤ।